ਪ੍ਰਭ ਨੇ ਪੀਣਾ ਹੁਣ। ਚੱਲ ਆਪਾਂ ਪ੍ਰਭ ਨੂੰ ਕੀਵੀ ਕੱਟ ਕੇ ਦਿੰਦੇ ਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਵਿੱਚ। ਜਿਵੇਂ ਕਿ ਤੁਹਾਨੂੰ ਪਤਾ, ਮੀਂਹ ਜਿਹੜੇ ਪੈ ਰਹੇ ਨੇ, ਹਜੇ ਤੱਕ ਵੀ ਮੀਂਹ ਹਟਣ ਦਾ ਨਾਂ ਨਹੀਂ ਲੈਂਦੇ ਪਏ। ਤੇ ਅੱਜ ਫੇਰ ਇਦਾਂ ਹੀ ਮੀਂਹ ਪਈ ਜਾ ਰਿਹਾ, ਕਦੀ ਹਟ ਜਾਂਦਾ, ਕਦੀ ਫੇਰ ਪੈਣ ਲੱਗ ਪੈਂਦਾ। ਕਣੀਆਂ ਪੈ ਰਹੀਆਂ। ਕੈਂਡੀ, ਤੂੰ ਅੱਜ ਖੁੱਲ੍ਹੀ ਹੈ? ਅੱਜ ਇਹਨੂੰ ਅਸੀਂ ਖੋਲ੍ਹ ਦਿੱਤਾ, ਕਿਉਂਕਿ ਜਿੱਥੇ ਬੈਠਦੀ ਉੱਧਰ ਫਿਰ ਪਾਣੀ ਆ ਜਾਂਦਾ ਮੀਂਹ ਦਾ। ਖੋਲ੍ਹ ਦਈਦਾ, ਫੇਰ ਕਈ ਵਾਰ ਬੰਨ੍ਹ ਦਈਦਾ। ਹੁਣ ਇਹਨੂੰ ਖੁੱਲ੍ਹੀ ਛੱਡਿਆ ਹੋਇਆ ਤੇ ਬੂਹੇ ਦੇ ਅੱਗੇ ਬੈਠੀ ਹੋਈ ਹੈ। ਮੀਂਹ ਹਜੇ ਹੁਣ ਹੀ ਹਟਿਆ, ਹੁਣ ਹਟਿਆ, ਹੁਣ ਇਹਨੇ ਪੈਣਾ ਫੇਰ ਸ਼ੁਰੂ ਹੋ ਜਾਣਾ। ਬਹੁਤ ਬੁਰਾ ਹਾਲ ਹੋਇਆ। ਕੀ ਕਰਦੀ ਪਈ?
ਮੰਮੀ, ਮੇਰੇ ਆਹ ਵਾਲੇ ਦੰਦ 'ਚ ਖੂਨ ਨਿਕਲਦਾ ਸੀ।
ਕਿਹੜੇ ਚੋਂ?
ਹਾਂ।
ਕਰੀਂ, ਹਿਲਦਾ ਪਿਆ ਆ।
ਹਾਂ।
ਹਾਂ, ਤਾਂ ਕੋਈ ਗੱਲ ਨਹੀਂ, ਨਿਕਲ ਜੂਗਾ।
ਆਹ ਦੇਖੋ, ਪੱਕਾ ਦੰਦ ਆ ਗਿਆ ਮੇਰਾ, ਬਸ ਆਹੀ।
ਤੇਰੇ ਸੂਏ ਦੰਦ ਦੇ ਪਿੱਛੇ ਵੀ ਦੰਦ ਹੈਗਾ ਨਾ। ਹਾਂ, ਕੋਈ ਨਹੀਂ, ਨਿਕਲ ਜਾਣਾ। ਜੇ ਹਿਲਦਾ ਨਾ, ਨਿਕਲ ਜਾਣਾ। ਇਹਨੂੰ ਬਾਰ-ਬਾਰ ਨਾ ਹੱਥ ਲਾਈਂ, ਅੱਛਾ?
ਮੇਰਾ ਸਾਰੇ ਦੰਦ ਆ ਗਏ, ਬਸ ਆਹ ਨਹੀਂ ਆਇਆ।
ਇਹ ਨਿਕਲੂਗਾ ਤੇ ਫੇਰ ਹੀ ਆਊਗਾ।
ਨਹੀਂ। ਦੱਸਾਂ ਕੀ ਹੋਇਆ? ਆਹ ਵਾਲਾ ਦੰਦ ਮੇਰਾ ਨਿਕਲਿਆ ਨਹੀਂ।
ਅੱਛਾ।
ਇਹ ਦੁੱਧ ਵਾਲਾ ਹੈ।
ਦੁੱਧ ਵਾਲਾ ਦੰਦ ਹੈ, ਜਿੱਦਾਂ ਕਹਿੰਦੇ ਨੇ ਦੁੱਧ ਵਾਲੇ ਦੰਦ, दूध के दांत हैं बच्चों के, है ਨਾ?
ਹਾਂ।
ਚੱਲ ਕੋਈ ਨਹੀਂ, ਨਿਕਲ ਜੂਗਾ। ਇਹਨੂੰ ਹੱਥ ਨਾ ਲਾ, ਹੱਥ ਨਾ ਲਾ।
ਆਹ ਮੇਰੇ ਪੱਕੇ ਦੰਦ।
ਇਹ ਹਿਲਦਾ ਪਿਆ ਨਾ, ਆਪੇ ਨਿਕਲ ਜਾਣਾ ਮੇਰੇ ਪੁੱਤ, ਹੱਥ ਨਾ ਲਾਈਂ ਉਹਨੂੰ, ਅੱਛਾ?
ਆਹ ਮੇਰੇ ਦੂਸਰੇ
ਪੱਕੇ ਦੰਦ ਨੇ ਹੁਣ।
ਦੰਦ ਨਹੀਂ ਗੇ।
ਆਹੋ, ਇਹ दूध का दांत है ਨਾ।
ਆਹ ਵਾਲਾ।
ਚਲੋ ਕੋਈ ਨਹੀਂ, ਨਿਕਲ ਜੂਗਾ।
ਇਹ ਵਾਲਾ ਪੁਰਾਣਾ ਹੈ।
ਹਾਂ, ਚੱਲ ਇੱਧਰੋਂ ਸਾਈਡ ਤੇ ਮੈਂ ਕੱਪੜੇ ਬਿਸਤਰੇ ਜੋੜ ਲਵਾਂ, ਬਿਸਤਰੇ ਜੋੜ।
ਇਹੀ ਕੁ ਬਸ ਕੱਲਾ ਨਿਕਲਣ ਵਾਲਾ। ਸਾਰੇ ਆ ਗਏ।
ਹਾਂ, ਚੱਲ ਇੱਧਰ ਮੈਂ ਬਿਸਤਰੇ ਜੋੜਾਂ ਪਹਿਲਾਂ। ਹੁਣ ਤਾਂ ਸਾਰੇ ਕਮਰੇ ਚੋਣੇ ਸ਼ੁਰੂ ਹੋ ਗਏ ਨੇ। ਮੈਂ ਬਿਸਤਰੇ ਤਹਿਵਾਂ ਲਾ ਲਵਾਂ। ਇੱਧਰਲਾ ਵੀ ਕਮਰਾ ਮਾੜਾ ਮਾੜਾ ਚੋਣਾ ਸ਼ੁਰੂ ਹੋ ਗਿਆ ਹੁਣ। ਹੁਣ ਤੇ ਮੀਂਹ ਹਟ ਗਿਆ ਫੇਰ, ਹਨਾ? ਪ੍ਰਭ ਨੇ ਪੀਣਾ ਹੁਣ। ਆਹ ਫੈਂਟਾ ਪੀਣਾ ਤੂੰ?
ਹਾਂ।
ਇਹਨੂੰ ਪ੍ਰਭ ਨੂੰ ਦੇ ਦਿਓ। ਲੈ ਹੁਣ ਮੈਂ ਆਪਣੀ ਪ੍ਰਭ ਨੂੰ ਦੇ ਦੀ ਜਾਂ ਏਦਾਂ ਕਰ, ਜਾ ਕੇ ਲੈ ਆ ਮੇਰੇ ਪੁੱਤ।
ਠੀਕ ਆ।
ਬੰਦ ਕਰਕੇ ਲੈ ਆ।
ਠੀਕ ਹੈ।
ਇੱਧਰੋਂ ਉੱਪਰੋਂ ਪਾਣੀ ਬੋਰ 'ਚ ਜਾਂਦਾ ਪਿਆ।
ਚੱਲ ਆਪਾਂ ਪ੍ਰਭ ਨੂੰ ਕੀਵੀ ਕੱਟ ਕੇ ਦਿੰਦੇ ਆਂ। ਪ੍ਰਭ, ਇੱਕ ਖਾਣੀ ਕਿ ਦੋ?
ਇੱਕ।
ਇੱਕ?
ਹਾਂ।
ਦੋ ਕੱਟ ਲੈਨੇ ਆਂ ਨਾ।
ਅੱਛਾ।
ਮਨਪ੍ਰੀਤ ਪਤਾ ਨਹੀਂ ਕਿੱਧਰ ਚਲੇ ਗਿਆ। ਅੱਜ ਹੋਮਵਰਕ ਆਇਆ ਪ੍ਰਭ ਕਿ ਨਹੀਂ?
ਆਇਆ।
ਹੁਣ ਛੁੱਟੀਆਂ 3 ਤਰੀਕ ਤੱਕ ਵੱਧ ਗਈਆਂ ਨਾ। ਕੱਲ੍ਹ ਨੂੰ ਹੈਗੀ ਏ।
3।
3 ਤਰੀਕ ਹੈ ਨਾ ਕੱਲ੍ਹ ਨੂੰ?
ਹਾਂ।
ਠੀਕ ਹੈ, ਠੀਕ ਹੈ। ਮੈਂ ਤਾਂ ਕਹਿੰਦੀ ਹੁਣ ਮੀਂਹ ਹਟ ਜਾਏ ਤੇ ਚੰਗਾ, ਪਰ ਮੀਂਹ ਹਟਦਾ ਹੀ ਨਹੀਂ ਪਿਆ। ਤੇ ਤੁਹਾਨੂੰ ਇਹ ਵੀ ਮੀਂਹ ਵਧੀ ਜਾਣ ਕੇ ਸਾਨੂੰ ਛੁੱਟੀਆਂ ਹੋਣਗੀਆਂ ਸਕੂਲੋਂ। ਹੈ ਨਾ ਪ੍ਰਭ?
ਹਾਂ।
ਅਖੰਡ ਪਾਠ ਰੱਖੇ ਸੀ ਨਾ ਤੇ ਕਿੰਨੀ ਰੌਣਕ ਹੁੰਦੀ ਹੈ ਨਾ।
ਹਾਂ।
ਚੱਲ ਦੋ ਬਹੁਤ ਹੈ ਨਾ। ਮੈਂ ਧੋ ਕੇ ਤੇ ਲੈ ਕੇ ਆਈ, ਠੀਕ ਹੈ?
ਠੀਕ ਆ।
ਮਨਪ੍ਰੀਤ ਪਤਾ ਨਹੀਂ ਆਇਆ।
ਹੈਂ?
ਆਵਾਜ਼ ਤੇ ਆਉਂਦੀ ਪਈ ਮਨਪ੍ਰੀਤ ਦੀ।
ਹਾਂ, ਆ ਗਿਆ।
ਪਤਾ ਨਹੀਂ ਆਇਆ ਕਿ ਨਹੀਂ ਆਇਆ ਹੈਗਾ।
ਆ ਗਿਆ। ਆ ਦੇਖੋ, ਆਵਾਜ਼ ਜੀ ਆਂਦੀ ਨਾ।
ਬਹੁਤ ਸਵਾਦ ਹੈ, ਪਰ ਮਿੱਠੀ ਹੈ।
ਠੀਕ ਆ।
ਜਾ ਮਨਪ੍ਰੀਤ, ਇੱਕ ਸੇਬ ਲੈ ਕੇ ਆ, ਮੈਂ ਉਹ ਵੀ ਕੱਟ ਕੇ ਦੇਵਾਂਗੀ। ਲਿਆਵਾਂ ਇੱਕ ਸੇਬ ਵੀ? ਪ੍ਰਭ, ਲਿਆਵਾਂ ਇੱਕ ਸੇਬ ਕੱਟ ਲੈਣੀ ਨਾਲ?
ਨਹੀਂ।
ਹਾਂਜੀ, ਹੁਣ ਹੋ ਚੁੱਕਾ ਜੀ ਟਾਈਮ ਰਾਤ ਦੀ ਰੋਟੀ ਦਾ ਤੇ ਆਪਾਂ ਹੁਣ ਬਣਾਉਣ ਲੱਗੇ ਜੀ ਆਲੂ ਬੈਂਗਣਾਂ ਦੀ ਸਬਜ਼ੀ। ਮੈਂ ਆਲੂ ਬੈਂਗਣ ਕੱਟ ਕੇ, ਧੋ ਕੇ ਤੇ ਇਹਨਾਂ ਨੂੰ ਭਿਉਂ ਕੇ ਰੱਖ ਦਿੱਤਾ ਸੀ, ਕਿਉਂਕਿ ਜਦੋਂ ਆਪਾਂ ਆਲੂ ਤੇ ਬੈਂਗਣ ਭਿਉਂ ਕੇ ਰੱਖ ਦਈਏ, ਕਦੀ ਕਾਲੇ ਨਹੀਂ ਹੁੰਦੇ। ਤੇ ਦੂਜੇ ਪਾਸੇ ਆਪਾਂ ਪਿਆਜ਼ ਕੱਟੇ ਹੋਏ ਨੇ, ਹਰੀ ਮਿਰਚ, ਟਮਾਟਰ ਆ। ਤੇ ਇੱਧਰ ਆਪਾਂ ਰੱਖਿਆ ਹੋਇਆ ਜੀ ਪੈਨ ਰੱਖਿਆ ਤੇ ਇਹਦੇ ਵਿੱਚ ਆਪਾਂ ਪਾਉਂਦੇ ਆ ਸਰ੍ਹੋਂ ਦਾ ਤੇਲ। ਤੇਲ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਹੁਣ ਜੀਰਾ ਪਾਉਂਦੇ ਆ। ਬਸ ਇਹ ਹੁਣ ਚਟਕਣ ਲੱਗ ਪਿਆ ਜੀਰਾ, ਤੇ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਪਿਆਜ਼, ਟਮਾਟਰ, ਹਰੀ ਮਿਰਚ ਪਾ ਦਿੰਦੇ ਆ।
ਪਿਆਜ਼ ਭੁੰਨਿਆ ਗਿਆ, ਇਹਦੇ 'ਚ ਆਪਾਂ ਸਵਾਦ ਅਨੁਸਾਰ ਨਮਕ ਪਾਉਂਦੇ ਹਾਂ, ਹਲਦੀ ਪਾ ਦਿੰਦੇ ਹਾਂ, ਫਿਰ ਭੁੰਨ ਲੈਂਦੇ। ਹਲਦੀ ਪਾ ਕੇ ਇੱਕ ਵਾਰ ਫਿਰ ਭੁੰਨਾਂਗੇ ਇਹਨੂੰ। ਲਗਾਤਾਰ ਇੱਦਾਂ ਹੀ ਹਿਲਾਉਂਦੇ ਹੋਏ ਭੁੰਨਣਾ। ਮਸਾਲੇ ਵੀ ਜਿਹੜੇ ਭੁੰਨੇ ਗਏ ਨੇ, ਹੁਣ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਆਲੂ ਬੈਂਗਣ ਪਾ ਦਿੰਦੇ ਹਾਂ ਤੇ ਗੈਸ ਦੀ ਆਪਾਂ ਫਲੇਮ ਘੱਟ ਕਰਕੇ ਤੇ ਢੱਕਣ ਨਾਲ ਕਵਰ ਕਰ ਦਾਂਗੇ। ਚਲੋ ਜੀ, ਹੁਣ ਆਪਾਂ ਗੈਸ ਬਿਲਕੁਲ ਘੱਟ ਕਰ ਦੇਣਾ, ਇਹਨੂੰ ਢੱਕਣ ਨਾਲ ਕਵਰ ਕਰ ਦਾਂਗੇ। ਵਿੱਚ ਵਿੱਚ ਇਹਨੂੰ ਹਿਲਾਉਂਦੇ ਰਵਾਂਗੇ ਸਬਜ਼ੀ ਨੂੰ, ਤਾਂ ਜੇ ਲੱਗੇ ਨਾ।
ਮੰਚ ਖਾ ਲਾਂ?
ਖਾ ਲਾ ਮੰਚ। ਚਲੋ ਜੀ, ਵਿੱਚ ਵਿੱਚ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ ਤੇ ਗੈਸ ਦੀ ਫਲੇਮ ਆਪਾਂ ਘੱਟ ਰੱਖਣੀ ਹੈ। ਸਬਜ਼ੀ ਬਣ ਚੁੱਕੀ ਹੈ ਤੇ ਆਪਾਂ ਹੁਣ ਇਹਦੇ ਉੱਪਰ ਪਾ ਦੇਣੇ ਕੱਟਿਆ ਹੋਇਆ ਧਨੀਆ। ਗੈਸ ਬੰਦ ਕਰਕੇ ਤੇ ਢੱਕਣ ਆਪਾਂ ਕਵਰ ਕਰ ਦਾਂਗੇ ਤੇ ਫਿਰ ਬਾਅਦ ਵਿੱਚ ਬਣਾ ਲਾਂਗੇ ਆਪਾਂ ਰੋਟੀ। ਰੋਟੀ ਬਣਾ ਕੇ ਆਪਾਂ ਆ ਗਏ ਆ ਬਾਹਰ ਤੇ ਬਾਹਰ ਦਾ ਮੌਸਮ ਦੇਖੋ ਕਿੰਨਾ ਸੋਹਣਾ ਹੋ ਚੁੱਕਾ ਹੈ, ਮੀਂਹ ਹਟ ਚੁੱਕਾ ਹੈ ਤੇ ਠੰਡੀ ਠੰਡੀ ਹਵਾ ਆ ਰਹੀ। ਪ੍ਰਭ ਤੇ ਉਹਦੇ ਪਾਪਾ ਕਰਦੇ ਪਏ ਆ ਵਿਹੜੇ ਦੇ ਵਿੱਚ ਸੈਰ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you so much.